ਇੱਕ ਓੰਕਾਰ ਸਤਿਗੁਰ ਪ੍ਰਸਾਦ ਬਾਜ ਚਾਹੇ ਤੇ ਸੁਣੇ ਕਬੀਰ ਬਾਜ ਬੇਨਤੀ ਜੋ ਪਈ ਅਮਰੀ ਕਰੋ ਹਾ ਦੇ ਰਚਾ ਪੂਰਨ ਹੋ ਜਿਤ ਬੇਚਾ ਤਉ ਚਰਨ ਮਨ ਰਹਿ ਹਮਾਰਾ ਆਪਣਾ ਦਾਨ ਕਰੋ ਪ੍ਰਤੀਪਾਰਾ ਹਮਰੇ ਦੁਸ ਬੈਤ ਮਕਾਉ ਆਪ ਹਾਰ ਦਮ ਹੈ ਬਚਾਓ ਸੁਖੀ ਬਸਾ ਮੋਰੋ ਪਰਿਵਾਰ ਸੇਵਕ ਸੁਖ ਸਬੈ ਕਰ ਤਾਰਾ ਮੋਰ ਅਛਣ ਜਿ ਕਰਦੈ ਕਰੀਐ ਸਭਨ ਕੋ ਅਡ ਸਵਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਪਜਣ ਕੀ ਰਹੇ ਪਿਆਸਾ ਤੁਮੈ ਛਾੜ ਕੇ ਪ੍ਰਨਾਤਿਆਉ ਜੋ ਪਰਚਾਸ ਤੁਮ ਤੇ ਪਾਉ सेवक सेवक हमारे तार्य चुन सत्र हमारे मारिय आप हाथ है मुझे वरीय मरने काल का त्रास वरीय पूजो सुधा हमारे बच्चा श्रेष्ठ जो करिय वृक्षा राख ले में राखण हारे साहब चंद्र सहाय प्यारे नीर मर्द के हंता तुम हो पुरी तदस्कंता काल पाय ब्रह्मा वक्तरा काल पाय शिव देवतरा काल पाय कुरुष्ण प्रकाशा सकल काल का ਜਮਨ ਕਾਲ ਜੋਗੀ ਸਭ ਕੀਓ ਬੇਜਰਾ ਬ੍ਰਹਮਾ ਜੋਤੀਓ ਜਮਨ ਕਾਲ ਸਭ ਲੋਭ ਸਵਾਰ ਨਮਸਕਾਰ ਹੈ ਤਾਏ ਹਮਾਰਾ ਜਮਨ ਕਾਲ ਸੁਜਕਤ ਬਨਾਇਓ ਦੇਵਦਾ ਜਚਨੀ ਬਜਾਇਓ ਆਡੰਤੇ ਕੇ ਅਵਤਾਰਾ ਸੋਈ ਗੁਰੂ ਸੰਧਿਓ ਹਮਾਰਾ ਨਮਸਕਾਰ ਜੀ ਜੀ ਕੋ ਹਮਾਰੀ ਸਕਲ ਪ੍ਰਜਾ ਜਨੀ ਆਪ ਸਵਾਰੀ ਸੇਵ ਕਣ ਕੋ ਸੇਵ ਗੋ ਸੁਖ ਦਿਓ ਸਦਰ ਕੋ ਪਲਮੋ ਵਦ ਕੀਓ ਕਟ ਕਟ ਕੇ ਅੰਦਰ ਕੀ ਜਾਣ ਭਲੇ ਮਰੇ ਕੀ ਭੀਰ ਪਛਾਣਤ ਕੀਟੀ ਤੇ ਕੋ ਚਿਰੈ ਸੋਲਾ ਸਭ ਪਰ ਕਿਰਪਾ ਜਿਸ ਕਰ ਫੂਲਾ ਸੰਤਨ ਦੁਖ ਪਾਇ ਤੇ ਦੁਖੀ ਸੁਖ ਪਾਇ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੇ ਘਟ ਘਟ ਕੇ ਵਟ ਵਟ ਕੀ ਜਾਣੇ ਜਬਦ ਰਖ ਕਰਾ ਕਰਤਾ ਰ ਪਰਜਾ ਤਰਤ ਤਬ ਦੇਹਿ ਪਾਰ ਜਵਾ ਕਰਤ ਕਰਤ ਹੋ ਕਬ ਹੋ ਤੁਮ ਮੈਂ ਮਿਲਤ ਦੇ ਤਰ ਸਭ ਹੋ ਜੀਤੇ ਬਨ ਸਿਰ ਸਭ ਤਾਰੇ ਆਪੇ ਆਪਣੀ ਬੂਰੀ ਉਚਾਰੇ ਤੁਮ ਸਭੀ ਤੇ ਰਾਤ ਨਿਰਾਲ ਜਾਣ ਤੇ ਪੇਦ ਪੇਦ ਰਿਆਲਮ ਨਿਰੰਕਾਨ ਨਿਰਮਕਾਨ ਲੰਬੀ ਆਦ ਨੀਲ ਨਾਦੇ ਅਸੰਭ ਤਾ ਕਾ ਮੜੂ ਚਾਰ ਦਵੇ ਦਾ ਜਾਖੋ ਪੇਵਨ ਭਾਵਦ ਬੇਦਾ ਤਾ ਕੋ ਕਿਰਪਾ ਹਨ ਨਮਾਨਤ ਮਹਾ ਮੂਨ ਕਛ ਭੇਦ ਨਾ ਜਾਣਦ ਮਹਾ ਦੇਵ ਕੋ ਘੈਰ ਸਦਾ ਸਿਰ ਅਨੰਕਾਰ ਕਾ ਚੀਨੀਤ ਨਹਿ ਭੇਵ ਆਪ ਹੀ ਆਪਣੀ ਬਧ ਹੈ ਜੇਤੀ ਪਰਨਤ ਪਿੰਨ ਪਿੰਨ ਤਹ ਤੇਤੀ ਤੁਮਹਾਂ ਲਖਣ ਜਾਇ ਬਸਾਰਾ ਕਹਿਮਸਾ ਜਾ ਵਰਖੁਮ ਸੰਸਾਰ ਏ ਕੇ ਰੂਪ ਨੂਪਸ ਰੂਪਾਰੰਗ ਪਿਉ ਰਾਵਕੰਪੂਪਾ ਅੰਡਰ ਜੀ ਰਸੀਤਲ ਕੇ ਨਸਪੋਰੀ ਕਾਨ ਬਹੁ ਰਈ ਜੀਨੇ ਤਹੁ ਹੋ ਰਾਜਾ ਬੇਟਾ ਕੌਂ ਸਿਤ ਪਸੰ ਕਰਕੇਠਾ ਸਗਰੇ ਸਿੰਤ ਕਾ ਇਹ ਜੰਬਵਾਰ ਜੁਗਾਰ ਸਰੂਪ ਸੇੰਬਵ ਅਬਰ ਅਚਾ ਮੇਰੇ ਤੁਮ ਕਰੋ ਸੇਖੀ ਬਾਰ ਸਿਖ ਸੰਗਰੋ ਦੂਸ਼ਣ ਤੇ ਅਲਵਰਤ ਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਤੂ ਸਾ ਸਰਨੀ ਪਰੇ ਦਿਨ ਕੇ ਅਦਿ ਸੁਧ ਤੁਹਾ ਮਰੇ ਪੁਰਖਣ ਬਗ ਭਰੇ ਤੇ ਹਾਰੇ ਦਿਨ ਕੇ ਤੁਮ ਸੰਗੜ ਸੁਭ ਟਾਰੇ ਜੋ ਕਲ ਕੋ ਇੱਕ ਬਾਰ ਤੈ ਹੈ ਤਾਕੇ ਗਾਣਿ ਟਨੈ ਹੈ ਰਚਾ ਹੋਇ ਤੈ ਸੁਭ ਕਾਲਾ ਦੂਸ਼ਣ ਇਸਰੇ ਤਤ ਕਾਲਾ ਕਿਰਪਾ ਦੇ ਸੰਜਾਇ ਨੇ ਰਹੋ ਤਾਂ ਕੇ ਤਾਂ ਤਿਲਕ ਮੋਹਰ ਹੋ ਰਿੱਧ ਸਿਧ ਕਰਮੋ ਸਭ ਹੋਏ ਦਿਸ ਸਾਸਰ ਕੇ ਨਾ ਕੋਈ ਏਕ ਬਾਰ ਜਿਤ ਮੈਂ ਸਮਾਰਾ ਕਾਲ ਫਾਸੇ ਧਾਇਉ ਬਾਰ ਜਿੰਨਰ ਨਾਮ ਤੇ ਹਰੋ ਕਹਾ ਦਾਰਿ ਦਿਸ ਦੋ ਤੇ ਰਹਾ ਕੜਕ ਕੇ ਤ ਮੈਂ ਸਰਨ ਤੇ ਹਾਰੀ ਆਪ ਹਰ ਦਿਲੋ ਬਾਰੀ ਸਰਬ ਟੋਰ ਮੋ ਸੁਹਾਈ ਦਿਸ ਦੋ ਤੇ ਲੇ ਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ